ਤੁਹਾਡਾ ਇੱਕ ਉਹ chyawanprash ਆ ਡੇਢ ਲੱਖ ਦਾ ਜੀ ਉਹ?
ਹਾਂ, ਨਹੀਂ ਨਹੀਂ, ਡੇਢ ਲੱਖ ਤੁਹਾਨੂੰ ਗਲਤ ਸੁਣਿਆ ਤੁਸੀਂ, ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਦਾ।
ਹਾਂਜੀ। ਕਿੰਨੇ ਜੀ? ਅੱਛਾ ਜੀ।
ਹਾਂ,
ਪਰ ਪਰ ਇੱਕ ਕਿਲੋ ਹੈ ਜੀ ਉਹਦਾ ਭਾਰ?
ਤੁਸੀਂ ਪੰਦਰਾਂ ਸੌ ਐਵੇਂ ਵੱਧ ਦੇਈ ਜਾਂਦੇ।
ਮਤਲਬ ਇੱਕ ਕਿਲੋ ਆ ਕਿ ਸੌ ਕਿਲੋ ਦਿੰਦੇ ਹੋ?
ਨਹੀਂ ਨਹੀਂ, ਪੂਰਾ ਇੱਕ ਕਿੱਲੋ ਹੈ।
ਇੱਕ ਕਿਲੋ। ਰੀਜ਼ਨ ਕੀ ਹੈ ਡੇਢ ਲੱਖ ਜੀ, ਮਤਲਬ ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ?
ਪੰਜ ਸੌ।
ਇੱਕ ਅੜਤਾਲੀ ਹਜ਼ਾਰ ਪੰਜ ਸੌ ਯਾਦ ਕਰਾ ਦੇਣਾ ਸਾਰਿਆਂ ਨੂੰ।
ਜੀ ਜੀ ਜੀ।
ਇਹ ਦੇਖੋ, ਉਹਦਾ ਨਾ ਇਹ ਛੋਟਾ, ਇਹ ਅੱਧਾ ਕਿੱਲੋ ਹੈ।
ਅੱਛਾ ਜੀ।
ਜਿੰਨੇ ਵੀ ਤੁਸੀਂ ਦੇਖੋਗੇ chyawanprash, ਬੜੇ ਸੋਹਣੇ ਸੋਹਣੇ ਡੱਬੇ ਲਾਉਣਗੇ, ਇਹਨੂੰ ਡੱਬਾ ਵੀ ਨਾਰਮਲ ਲਾਇਆ।
ਹਾਂਜੀ ਜੀ।
ਅਸੀਂ ਹਰੇਕ ਦਵਾਈ 'ਚ ਦੋ ਚਾਰ ਪਰਸੈਂਟ ਦਸ ਪਰਸੈਂਟ ਡਿਸਕਾਊਂਟ ਦੇ ਦਿੰਦੇ ਹਾਂ ਲੋਕਾਂ ਨੂੰ, ਇਹਦੇ 'ਚ ਉਹ ਵੀ ਨਹੀਂ ਦੇ ਪਾਉਂਦੇ, ਕਿਉਂ?
ਹੂੰ। ਅੱਛਾ ਜੀ।
ਇਹ ਗੋਲਡ ਹੈ
ਓਕੇ ਜੀ।
ਪਿਓਰ। ਮਤਲਬ ਮੈਂ ਲੋਕਾਂ ਨੂੰ ਇਹ ਕਹਿਣਾ ਹੁੰਦਾ ਵੀ ਜੇ ਤੁਸੀਂ ਸੱਚਮੁੱਚ ਆਪਣੀ ਸਿਹਤ ਨੂੰ ਪਿਆਰ ਕਰਦੇ ਹੋ, ਚਾਹੇ ਲੋਨ ਲੈ ਕੇ ਲੈ ਲਓ, ਇਹ chyawanprash ਜ਼ਰੂਰ ਖਾਓ।
ਅੱਛਾ ਜੀ।
ਮੋਬਾਈਲ ਤੇ ਲੋਨ ਲੈ ਲੈਂਦੇ ਆ ਲੋਕੀ, ਹਾਂ, ਹੋਰ ਘਰ ਵਾਲੀ ਲਈ ਗੋਲਡ ਦੀ ਚੇਨ ਲਿਆਉਣਗੇ, ਲੋਨ ਤੇ ਲੈ ਆਉਣਗੇ, ਪਰ ਇਹ ਜਿਹੜੀ ਚੀਜ਼ ਆ ਓਰੀਜਨਲ ਚੀਜ਼ ਆ।
ਹਾਂਜੀ, ਲੈਂਦੇ ਆ ਬਿਲਕੁਲ, ਕ੍ਰੈਡਿਟ ਕਾਰਡ ਲੈ ਲਓ। ਹਾਂਜੀ ਹਾਂਜੀ।
ਹੁਣ ਇਹਨੂੰ ਜੇ ਤੁਸੀਂ ਦੇਖੋਗੇ, ਇਹਦਾ ਚਮਚ ਵਿੱਚ ਇਹਨੂੰ ਭਰੋਗੇ ਵੀ ਨਾ, ਵੈਸੇ ਤਾਂ ਡੱਬੇ ਚੋਂ ਬਾਹਰ ਦਿਖਦਾ, ਇਹ ਗੋਲਡ ਲੀਵਸ ਨੇ।
ਅੱਛਾ ਜੀ।
ਇਹਦੀ ਸ਼ਾਈਨ ਦੇਖੋ, ਹੱਥ 'ਚ ਬੜੇ ਸਾਰੇ ਗੋਲਡਨ ਲੀਵ ਆ। ਜਿਵੇਂ ਚਾਂਦੀ ਦਾ ਵਰਕ ਹੁੰਦਾ ਨਾ ਮਠਿਆਈ ਤੇ ਲੱਗਿਆ, ਇੱਦਾਂ ਸੋਨੇ ਦਾ ਵਰਕ ਵੀ ਆਉਂਦਾ, ਇਹ ਚੋਂ ਪੈਂਦਾ ਜੀ।
ਹਾਂ, ਹਾਂਜੀ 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 ਹਾਂਜੀ। ਅੱਛਾ, Anti-Ageing ਵੀ ਹੈ?
ਹਾਂ, ਇਹ 'ਚ ਬਜ ਇਹ Anti-Ageing ਹੀ ਹੈ ਜੀ।
ਅੱਛਾ। ਅੱਛਾ ਜੀ।
ਇਸੇ ਕਰਕੇ ਜਿੰਨੇ ਵੀ ਸਾਡੇ ਉਹ ਬੱਚੇ ਕੰਮ ਕਰ ਰਹੇ ਨੇ ਜੀ, ਉਹਦੇ ਵਿੱਚ ਜਿੰਮ ਕਰਦੇ ਆ, ਉਹਨਾਂ ਵਾਸਤੇ, ਔਰ ਜਿੰਨੀਆਂ ਵੀ ਲੇਡੀਜ਼ ਨੇ ਬੇਬੀ ਹੋਣ ਤੋਂ ਬਾਅਦ ਉਹਨਾਂ ਵਾਸਤੇ, ਔਰ ਜਿੰਨੇ ਵੀ ਲੋਕਾਂ ਨੂੰ ਇੱਕ ਇਹ ਸਮਝ ਲਓ ਵੀ ਕਮਰ ਦਰਦ ਹੈ ਜਾਂ ਕੋਈ ਵੀ ਪ੍ਰੋਬਲਮ ਹੈ, ਜਿਵੇਂ ਮੈਮਰੀ ਲੋਸ ਹੈ, ਪੈਰਾਂ 'ਚ ਜਲਣ ਹੁੰਦੀ ਹੈ, ਪੇਟ ਖਰਾਬ ਰਹਿੰਦਾ, ਹਰ ਚੀਜ਼ ਨੂੰ ਕਵਰ ਕਰਦੇ।
ਜੀ ਜੀ। ਹੂੰ। ਅੱਛਾ ਜੀ। ਤੇ ਅ, ਕੋਈ ਮੌਸਮ 'ਚ ਖਾਣੇ, ਸਰਦੀਆਂ ਗਰਮੀਆਂ ਜਾਂ ਐਨੀ ਟਾਈਮ?
ਇਹ ਐਵਰੀ ਟਾਈਮ ਹੈ ਜੀ।
Any time.
ਇਹ ਉਹ chyawanprash ਹੈ ਜੀ ਜਿਹੜਾ ਐਕਚੁਅਲ ਗ੍ਰੰਥ ਦਾ।
ਹਾਂਜੀ। ਅੱਛਾ ਜੀ।
ਹਾਂ, ਅਸ਼ਟਵਰਗ ਜਿਵੇਂ ਹੁਣ ਬਣ ਰਿਹਾ ਲੋਕੀ, ਠੀਕ ਹੈ, ਪੰਜ ਸੌ ਛੇ ਸੌ ਰੁਪਏ ਦਾ chyawanprash ਵੀ ਮਿਲ ਜਾਂਦਾ, ਹਜ਼ਾਰ ਰੁਪਏ ਦਾ ਵੀ ਮਿਲ ਜਾਂਦਾ, ਕਿਸੇ ਨੇ ਜ਼ੋਰ ਮਾਰਿਆ ਪੱਚੀ ਸੌ ਤਿੰਨ ਹਜ਼ਾਰ ਤੱਕ ਵੀ ਬਣਾਇਆ।
ਓਕੇ ਜੀ। ਜੀ। ਹੂੰ।
ਪਰ ਜਿਹੜੀ chyawanprash ਦੀ ਐਕਚੁਅਲ ਗ੍ਰੰਥ 'ਚ ਜੋ ਲਿਖਿਆ, ਅਸੀਂ ਉਹ ਬਣਾਉਣ ਦੀ ਕੋਸ਼ਿਸ਼ ਕੀਤੀ। ਹੁਣ ਤੁਸੀਂ ਦੇਖੋ ਵੀ ਇੰਨਾ ਮਹਿੰਗਾ ਬਣਿਆ, ਇੱਕ ਡੱਬਾ ਤਾਂ ਬਣਿਆ ਨਹੀਂ ਹੋਣਾ, ਇੱਕ ਲੋਟ ਪਿਆ ਨਾ ਹਜ਼ਾਰ ਪੰਦਰਾਂ ਸੌ ਡੱਬੇ ਦਾ, ਕੋਠੀ ਵਿਕ ਗਈ ਸਾਡੀ ਇਹਨੂੰ ਬਣਾਉਣ ਦੇ ਚੱਕਰ 'ਚ, ਪਰ ਅਸੀਂ ਇਹ ਬਣਾ ਦਿੱਤਾ ਕਿਉਂਕਿ ਲੋਕਾਂ ਨੂੰ ਕੋਈ ਚੀਜ਼ ਦੇਣੀ ਦੇਖੀ ਜਾਊਗੀ।
ਜੀ। ਲੋਟ ਪਿਆ, ਹਾਂਜੀ ਹਾਂਜੀ ਹਾਂਜੀ। <laughs> ਅੱਛਾ ਜੀ।
ਪਰ ਅਸੀਂ ਇਹ ਸੋਚ ਕੇ ਬਣਾਇਆ ਸੀ ਦੇਖੀ ਜਾਊਗੀ ਜਿੱਦਾਂ ਵੀ ਹੋਊਗਾ, ਨਹੀਂ ਫਿਰ ਅਸੀਂ ਕਿਤੇ ਨਾ ਕਿਤੇ ਤਾਂ ਪਹੁੰਚਾ ਹੀ ਦੇਣਾ।
ਜੀ।
ਲੇਕਿਨ ਨਾ ਜੀ ਇਹਦੀ ਜਿਹੜੀ ਡਿਮਾਂਡ ਆਈ, ਹਾਲੇ ਤੱਕ ਇਹ ਅਸੀਂ ਗੂਗਲ 'ਤੇ ਨਹੀਂ ਪਾਇਆ, ਹਾਲੇ ਤੱਕ ਅਸੀਂ ਕਿਸੇ ਸਾਈਟ 'ਤੇ ਨਹੀਂ ਪਾਇਆ, ਸਿਰਫ ਇਹਦੇ ਬਾਰੇ ਆਮ ਚਰਚਾ ਹੁੰਦੀ ਹੈ ਅਤੇ ਆਮ ਚਰਚਾ ਦੇ ਵਿੱਚ ਵਿੱਚ ਸਾਡਾ ਪੂਰਾ ਲੋਟ ਸੇਲ ਹੋਇਆ ਜੀ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਜਿਵੇਂ ਹੁਣ ਮੰਨ ਲਓ ਤੁਸੀਂ ਲੈ ਗਏ, ਤੁਸੀਂ ਖਾ ਲਿਆ, ਤੁਸੀਂ ਨਾਲ ਦੀ ਨਾਲ ਦੂਜੇ ਦੋਸਤਾਂ ਨੂੰ ਰਿਕਮੈਂਡ ਕਰਨਾ ਹੀ ਕਰਨਾ ਵੀ ਯਾਰ ਆਪਾਂ ਇੰਡੀਅਨ ਆ, ਪੰਜਾਬੀ ਖਾਸ ਕਰਕੇ, ਕੋਈ ਚੀਜ਼ ਚੰਗੀ ਲੱਗ ਗਈ ਆਪਾਂ ਜਦੇ ਰੌਲਾ ਪਾਉਣ ਲੱਗ ਜਾਂਦੇ ਹਾਂ ਵੀ ਤੂੰ ਖਾ।
ਜੀ। ਹੂੰ ਹੂੰ। ਜੀ।
ਇਹਦੇ ਇਹਦੇ ਤਾਂ ਬਲੌਗਰਾਂ ਨੇ ਬਹੁਤ ਬਲੌਗ ਬਣਾਏ ਆ, ਮਤਲਬ ਇਹ ਸਾਡਾ ਜਿਹੜਾ chyawanprash ਹੈ, ਇਹ ਐਕਸਟਰਾ ਪ੍ਰੀਮੀਅਮ ਕੁਆਲਿਟੀ ਹੈ, ਫॉर ਐਂਟੀ ਏਜਿੰਗ ਹੈ।
ਅੱਛਾ।
ਔਰ ਇਹਦੇ 'ਚ ਸਭ ਤੋਂ ਵੱਡੀ ਚੀਜ਼ ਕੀ ਪਈ ਹੋਈ ਹੈ? ਹੀਰੇ ਦੀ ਭਸਮ, ਚਾਂਦੀ ਦੀ ਭਸਮ ਤੇ ਇੱਕ ਇਹਦੇ ਵਿੱਚ ਪਾਇਆ ਗਿਆ ਨਾਲ ਗੋਲਡ ਦਾ ਲੀਵਸ। ਇਹਦਾ ਬੈਨੀਫਿਟ ਕੈਂਸਰ ਦੇ ਮਰੀਜ਼ 'ਚ ਬਹੁਤ ਫਾਇਦੇਮੰਦ ਹੈ। ਮਤਲਬ ਇਹ ਐਂਟੀ ਵਾਇਰਸ ਵੀ ਆ।
ਅੱਛਾ ਜੀ।
ਮਤਲਬ ਜਿਹੜੇ ਲੋਕਾਂ ਨੂੰ ਅਸੀਂ ਦਿੱਤਾ, ਇਹ ਕਹਿ ਕੇ ਦਿੱਤਾ ਵੀ ਤੁਸੀਂ ਖਾਓਗੇ ਤਾਂ ਲਾਈਫ ਦੇ ਵਿੱਚ ਕੋਈ ਵੀ ਬਿਮਾਰੀ ਜਿਹੜੀ ਹੈ ਜਲਦੀ ਨਹੀਂ ਹੋਊਗੀ। ਕਈਆਂ ਨੂੰ ਬੁਖਾਰ ਹੀ ਚੜ੍ਹੀ ਜਾਂਦਾ ਰੋਜ਼ ਹੀ, ਨੜਿਨਵੇਂ ਤੋਂ ਉੱਪਰ ਰਹਿੰਦਾ ਬੁਖਾਰ, ਉਹਨਾਂ ਲੋਕਾਂ ਨੂੰ ਦਿੱਤਾ ਜੀ।
ਹੂੰ। ਹੂੰ।
ਮਤਲਬ ਜਿਸ ਜਿਸ ਨੂੰ ਵੀ ਦਿੱਤਾ, ਇਹਦਾ ਕਦੇ ਵੀ ਬੈਡ ਨਹੀਂ ਆਇਆ। ਇਹਦਾ ਜਿਵੇਂ ਨਾਮ ਰੱਖਿਆ ਨਾ ਜੀ ਐਕਸ਼ਨ ਪ੍ਰਾਸ਼, ਤਾਂ ਇਹ ਸੱਚਮੁੱਚ ਐਕਸ਼ਨ ਹੈ ਇਹਦਾ।
ਜੀ।
ਔਰ ਦੂਜੀ ਗੱਲ ਇਹ ਵੀ ਹਾਲੇ ਤੱਕ ਕਿਸੇ ਵੀ ਬਿਮਾਰੀ ਦੇ ਵਿੱਚੋਂ ਸਾਨੂੰ ਇਹਦੇ ਬਾਰੇ ਬੈਡ ਥਿੰਗ ਨਹੀਂ ਆਈ ਕਿ ਲੋਕਾਂ ਨੇ ਕਿਹਾ ਹੋਵੇ ਵੀ ਮੈਨੂੰ ਨੁਕਸਾਨ ਹੋਇਆ ਜਾਂ ਨਹੀਂ ਹੋਇਆ।
ਵਾਹ। ਹੂੰ।
ਤਾਂ ਇਹਦਾ ਇੱਕ ਬੈਨੀਫਿਟ ਜ਼ਰੂਰ, ਅਗਲਾ ਇਹ ਜ਼ਰੂਰ ਕਹਿੰਦਾ ਵੀ ਗੋਇਲ ਸਾਹਿਬ ਮਹਿੰਗਾ ਬਹੁਤ ਹੈ ਪਰ ਮਜ਼ਾ ਆ ਗਿਆ।
ਹਾਂਜੀ।
ਅੱਛਾ, ਫਿਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਜਿਹੜਾ ਇਹਦਾ ਕਿਲੋ ਦਾ ਡੱਬਾ ਹੈ ਨਾ ਜੀ, ਉਹਦੇ ਵਿੱਚ ਦੋ ਸੌ ਡੋਜ਼ ਹੈ, ਦੋ ਸੌ ਡੇ ਚੱਲੂਗਾ ਉਹ, ਮਤਲਬ ਸਾਢੇ ਛੇ ਮਹੀਨੇ।
ਹਾਂ। ਜੀ। ਜੀ। ਦੋ ਸੌ ਡੋਜ਼। ਅੱਛਾ। ਹੂੰ।
ਐ ਥੋੜ੍ਹੀ ਵੀ ਇੱਕ ਦਿਨ 'ਚ ਹੀ ਖਤਮ ਹੋ ਜਾਣਾ, ਤੇ ਸਾਢੇ ਛੇ ਮਹੀਨੇ 'ਚ ਉਹਨੇ ਖਤਮ ਹੋਣਾ।
ਹੂੰ।
ਡੇ ਬਾਈ ਡੇ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਐਨਰਜੀ, ਜਿਵੇਂ ਬਾਲ ਝੜਦੇ ਆ, ਅੱਖਾਂ ਕਮਜ਼ੋਰ ਹੋ ਰਹੀਆਂ ਨੇ, ਹੋਰ ਸਰੀਰ 'ਚ ਵੀਕਨੈਸ ਆ।
ਹੂੰ।
ਜਿਵੇਂ ਹੁਣ ਲੋਕਾਂ ਦੀ ਉਮਰ ਹੈ ਚਾਲੀ ਤੋਂ ਬਾਅਦ ਹੀ ਬੁੱਢੇ ਹੋ ਜਾਂਦੇ ਨੇ ਲੋਕ, ਸਾਰੇ ਲੋਕਾਂ ਲਈ ਬਹੁਤ ਬੈਨੀਫਿਟ ਹੈ।
ਜੀ। ਵਾਹ।